ਮਈ ਔਰ ਸਤੰਬਰ ਇਨਟੇਕ, ਮਈ ਔਰ ਸਤੰਬਰ ਇਨਟੇਕ ਦਾ ਪ੍ਰੈਜ਼ੈਂਟ ਟ੍ਰੈਂਡ ਕੀ ਹੈ, ਇੱਕ ਤਾਂ ਇਹ ਸਮਝਾਂਗੇ, ਕਿਉਂਕਿ ਕਈ ਤਰ੍ਹਾਂ ਦੇ ਰਿਊਮਰ ਸੀ, ਅਫਵਾਹਾਂ ਸੀ ਕਿ ਰਿਫਿਊਜ਼ਲ ਬਹੁਤ।
ਟੋਟਲ ਪ੍ਰੋਸੈਸ ਕਹੀਏ ਕਿ ਵੀਜ਼ਾ ਨੂੰ ਕਿੰਨੀ ਦੇਰ ਲੱਗਦਾ ਹੈ Canada ਦੇ, ਜੇ ਤੁਹਾਡੇ ਕੋਲ ਫੰਡਸ ਰੈਡੀ ਨੇ ਤੇ ਵਿਦਇਨ 2 to 2 and half months ਅਸੀਂ ਵੀਜ਼ਾ ਲੈ ਸਕਦੇ ਹਾਂ।
ਅਗਰ ਅਸੀਂ ਕੰਪੈਰੀਜ਼ਨ ਕਰੀਏ Australia, New Zealand, USA, ਕੀ ਸੱਚਮੁੱਚ Canada ਉਹਨਾਂ ਦੇ ਮੁਕਾਬਲੇ ਮਹਿੰਗਾ ਹੋ ਗਿਆ ਜਾਂ ਉਹਨਾਂ ਨਾਲੋਂ ਹਜੇ ਵੀ ਸਸਤਾ ਹੈ?
ਸੋ ਮੈਂ ਪਿਛਲੇ ਸ਼ੋਅ 'ਚ ਵੀ ਕਿਹਾ ਸੀ ਕਿ ਹੱਲੇ ਵੀ Canada ਸਭ ਤੋਂ ਸਸਤੀ ਡੈਸਟੀਨੇਸ਼ਨ ਹੈ। ਜੇ ਤੁਸੀਂ ਸਕਿਲਡ ਰਿਲੇਟਡ ਕੋਰਸਸ ਚੂਜ਼ ਕਰੋਗੇ ਤਾਂ ਤੁਹਾਨੂੰ Canada 'ਚ PR ਵੀ ਮਿਲੇਗੀ, ਪਾਸਪੋਰਟ ਵੀ ਮਿਲੇਗਾ, ਪੈਸੇ ਵੀ ਮਿਲਣਗੇ।
ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ ਜਸਮੀਤ ਭਾਟੀਆ ਜੀ ਦੇ ਨਾਲ। ਬਹੁਤ ਹੀ ਮਹੱਤਵਪੂਰਨ ਟੌਪਿਕ ਤੇ ਅੱਜ ਫੇਰ ਅਸੀਂ ਜਸਮੀਤ ਜੀ ਦੇ ਨਾਲ ਗੱਲ ਕਰਾਂਗੇ, ਜਿਹੜੇ ਲੈਂਡਮਾਰਕ ਇਮੀਗ੍ਰੇਸ਼ਨ ਦੇ ਚੀਫ ਨੇ। ਮਈ ਔਰ ਸਤੰਬਰ ਇਨਟੇਕ, ਮਈ ਔਰ ਸਤੰਬਰ ਇਨਟੇਕ ਦਾ ਪ੍ਰੈਜ਼ੈਂਟ ਟ੍ਰੈਂਡ ਕੀ ਹੈ, ਇੱਕ ਤਾਂ ਇਹ ਸਮਝਾਂਗੇ, ਕਿਉਂਕਿ ਕਈ ਤਰ੍ਹਾਂ ਦੇ ਰਿਊਮਰ ਸੀ, ਅਫਵਾਹਾਂ ਸੀ ਕਿ ਰਿਫਿਊਜ਼ਲ ਬਹੁਤ ਨੇ, ਇੱਕ ਤਾਂ ਇਹ ਸਮਝਾਂਗੇ। ਦੂਸਰਾ, ਮਈ ਇਨਟੇਕ ਦੀਆਂ ਸੀਟਾਂ ਬਚੀਆਂ ਕਿੰਨੀਆਂ ਕੁ ਨੇ, ਕਿਉਂਕਿ ਵੀਜ਼ਾ Processing ਡੇ ਹੈ 30 ਦਿਨ ਦਾ ਔਰ ਬਹੁਤ ਤੇਜ਼ੀ ਨਾਲ ਵੀਜ਼ੇ ਆ ਰਹੇ ਨੇ, ਤੇ ਸੈਪਟੰਬਰ ਇਨਟੇਕ ਦੇ ਵਿੱਚ ਕਿਹੜੇ-ਕਿਹੜੇ ਚੰਗੇ ਕਾਲਜ, Universities ਬਚੇ ਨੇ ਔਰ ਕਿੰਨੀ ਤੇਜ਼ੀ ਨਾਲ ਭਰ ਰਹੇ ਨੇ, ਇਹ ਦੇਖਣ ਦੀ ਜ਼ਰੂਰਤ ਹੈ, ਕਿਉਂਕਿ ਫਰੈਸ਼ ਸਟੂਡੈਂਟ ਵੀ ਆ ਜਾਣੇ ਨੇ Canada ਲਈ ਮਾਰਚ ਅਪ੍ਰੈਲ ਤੋਂ। ਬਹੁਤ ਸਾਰੇ ਸਟੂਡੈਂਟ ਅਵੇਅਰ ਨੇ ਅੱਜਕੱਲ। ਸੋ ਮਈ ਤੇ ਸਤੰਬਰ ਇਨਟੇਕ ਕਲੋਜ਼ ਕਿਸ ਦਿਸ਼ਾ 'ਚ ਹੋਏਗਾ, ਇਹ ਜਸਮੀਤ ਜੀ ਤੋਂ ਸਮਝਾਂਗੇ। ਜਸਮੀਤ ਜੀ, ਬਹੁਤ ਸਵਾਗਤ ਹੈ।
Hello everyone.
Jasmeet ਜੀ, ਮਈ ਔਰ ਸਤੰਬਰ ਦਾ ਟ੍ਰੈਂਡ ਵੀ ਦੱਸੋ ਔਰ ਮਈ ਕਿੰਨਾ ਕੁ ਬਚਿਆ ਹੈ?
ਸੋ ਸੀ ਮਈ ਇਨਟੇਕ 'ਚ ਤਾਂ ਹਲੇ 20% ਹੀ ਸੀਟਸ ਅਵੇਲੇਬਲ ਹੈਗੀਆਂ। ਮੋਸਟਲੀ Colleges ਕਲੋਜ਼ ਹੋ ਚੁੱਕੇ ਨੇ ਫॉर ਮਈ 24, ਔਰ ਜੇ ਤੁਸੀਂ ਮਈ ਅਪਲਾਈ ਕਰਨਾ ਚਾਹੁੰਦੇ ਹੋ ਤਾਂ this is the right time to apply for May intake. So students, ਮਈ ਲਈ ਵੀ ਅਸੀਂ ਗੱਲ ਕਰੀਏ ਤਾਂ ਹਲੇ ਸਾਡੇ ਕੋਲ ਸਫੀਸ਼ੀਐਂਟ Time ਹੈਗਾ, ਤੁਸੀਂ ਅਪਲਾਈ ਕਰ ਸਕਦੇ ਹੋ ਫॉर ਮਈ ਇਨਟੇਕ। ਐਂਡ ਜਿਹੜੇ ਵੀਜ਼ਾ, ਜੇ ਟੋਟਲ ਪ੍ਰੋਸੈਸ ਕਹੀਏ ਕਿ ਵੀਜ਼ਾ ਨੂੰ ਕਿੰਨੀ ਦੇਰ ਲੱਗਦਾ ਹੈ Canada ਦੇ, ਜੇ ਤੁਹਾਡੇ ਕੋਲ ਫੰਡਸ ਰੈਡੀ ਨੇ ਤੇ ਵਿਦਇਨ 2 to 2 and half months ਅਸੀਂ ਵੀਜ਼ਾ ਲੈ ਸਕਦੇ ਹਾਂ। ਸੋ ਸਟੂਡੈਂਟਸ, GIC ਜ਼ਰੂਰ ਵੱਧ ਗਿਆ, $20,635 ਹੋ ਚੁੱਕਿਆ ਹੈ, ਬਟ ਉਹਦੇ ਨਾਲ ਖੁਸ਼ਖਬਰੀ ਇਹ ਹੈ ਕਿ ਤੁਸੀਂ 40% ਪੈਸੇ ਕਢਾ ਸਕਦੇ ਹੋ ICICI bank ਵੱਲੋਂ, ਯਾਨੀ ਕਿ $8600 ਅਸੀਂ ਪਹਿਲੇ ਦਿਨ ਹੀ ਜਾ ਕੇ ਕਢਾ ਸਕਦੇ ਹਾਂ। ਸੋ ਅੱਜ ਦੀ ਡੇਟ 'ਚ ਜੇ ਅਸੀਂ ਕੰਪੈਰੀਜ਼ਨ ਕਰਦੇ ਹਾਂ ਤਾਂ ਮੈਨੂੰ ਫੇਰ ਵੀ Canada ਇੱਕ Top ਡੈਸਟੀਨੇਸ਼ਨ ਨਜ਼ਰ ਆ ਰਹੀ ਹੈ, because settlement ਦੀਆਂ ਜਿਹੜੀਆਂ ਆਪਸ਼ਨਸ ਹੈਗੀਆਂ Canada 'ਚ, PNP programs 'ਚ ਜਾਂ ਹੋਰ ਜਿਹੜੇ ਪ੍ਰੋਗਰਾਮਸ ਹੈਗੇ ਆ ਪ੍ਰੋਵਿੰਸ਼ੀਅਲ ਪ੍ਰੋਗਰਾਮਸ 'ਚ, ਉਹ ਬਹੁਤ ਹੀ ਅਟਰੈਕਟਿਵ ਹੈਗੀਆਂ। ਸੋ ਜੇ ਅਸੀਂ ਕਿਸੇ ਕੰਟਰੀ 'ਚ ਸੈਟਲ ਹੋਣਾ ਚਾਹੁੰਦੇ ਹਾਂ ਤਾਂ ਹੱਲੇ ਵੀ Canada Top ਡੈਸਟੀਨੇਸ਼ਨ ਹੀ ਚੱਲ ਰਿਹਾ। ਜ਼ਰੂਰ ਸਟੂਡੈਂਟਸ ਹੁਣ ਸੈਕੰਡ ਆਪਸ਼ਨਸ ਦੇਖ ਰਹੇ ਨੇ, ਮੈਨੂੰ ਪਤਾ ਹੈ ਸਟੂਡੈਂਟਸ ਦੇਖ ਰਹੇ ਨੇ ਕਿ ਮੈਂ ਜਰਮਨੀ ਚਲੇ ਜਾਂ, ਮੈਂ Australia ਚਲੇ ਜਾਂ, ਮੈਂ ਨਿਊਜ਼ੀਲੈਂਡ ਚਲੇ ਜਾਂ। ਬਟ ਜੇ ਤੁਸੀਂ ਸਿਰਫ ਪੜ੍ਹਨ ਜਾ ਰਹੇ ਹੋ ਔਰ ਤੁਹਾਡਾ ਪੜ੍ਹ ਕੇ ਮੋਟੋ ਹੈ ਕਿ ਵਾਪਸ ਆਉਣ ਦਾ ਹੈ ਔਰ ਜਾਂ ਫਿਰ ਲੌਂਗ ਟਰਮ ਸੈਟਲਮੈਂਟ ਹੈ ਕਿ ਮੈਂ ਅੱਛੀ Job ਕਰ ਲਾਂਗਾ, ਫਿਰ ਮੈਂ ਸੈਟਲ ਹੋ ਜਾਵਾਂਗਾ, ਫਿਰ ਆਪਾਂ ਦੇਖੀਏ ਕਿ ਕਿਸੇ ਹੋਰ ਕੰਟਰੀ ਵੱਲ। ਪਰ ਜੇ ਤੁਸੀਂ ਸੈਟਲ ਹੋਣਾ ਚਾਹੁੰਦੇ ਹੋ Canada, ਕੈਨੇਡੀਅਨ ਪਾਸਪੋਰਟ ਲੈਣਾ ਚਾਹੁੰਦੇ ਹੋ, ਤਾਂ Canada ਹੱਲੇ ਵੀ ਸਭ ਤੋਂ ਬੈਸਟ ਡੈਸਟੀਨੇਸ਼ਨ ਰਹੇਗਾ।
ਸਭ ਤੋਂ ਜ਼ਿਆਦਾ ਇਸ ਵਕਤ ਡਿਮਾਂਡ ਦੇ ਵਿੱਚ Canada ਹੀ ਹੈ। ਅਗਰ ਅਸੀਂ ਕੰਪੈਰੀਜ਼ਨ ਕਰੀਏ Australia, New Zealand, USA, ਕੀ ਸੱਚਮੁੱਚ Canada ਉਹਨਾਂ ਦੇ ਮੁਕਾਬਲੇ ਮਹਿੰਗਾ ਹੋ ਗਿਆ ਜਾਂ ਉਹਨਾਂ ਨਾਲੋਂ ਹਜੇ ਵੀ ਸਸਤਾ ਹੈ?
ਸੋ ਮੈਂ ਪਿਛਲੇ ਸ਼ੋਅ 'ਚ ਵੀ ਕਿਹਾ ਸੀ ਕਿ ਹੱਲੇ ਵੀ Canada ਸਭ ਤੋਂ ਸਸਤੀ ਡੈਸਟੀਨੇਸ਼ਨ ਹੈ, ਸਭ ਤੋਂ ਅਫੋਰਡੇਬਲ ਡੈਸਟੀਨੇਸ਼ਨ ਹੈ। 24-25 ਲੱਖ ਰੁਪਏ ਦਾ ਖਰਚਾ ਆਏਗਾ ਤੁਹਾਡਾ Canada ਜਾਣ 'ਚ, ਜਿਹਦੇ ਚੋਂ 12 ਤੋਂ 13 ਲੱਖ ਰੁਪਈਆ ਰਿਫੰਡੇਬਲ ਹੈ, ਜਿਹੜਾ ਕਿ ਤੁਹਾਡਾ ਆਪਣਾ ਪੈਸਾ ਹੈ। ਔਰ Canada 'ਚ ਹੱਲੇ ਵੀ ਜੇ ਅਸੀਂ ਗੱਲ ਕਰੀਏ ਤਾਂ ਜਿਹੜਾ Post ਗ੍ਰੈਜੂਏਟ Work Permit 2 ਸਾਲ ਦੀ ਪੜ੍ਹਾਈ ਤੇ 3 ਸਾਲ ਦਾ ਹੈਗਾ, ਉਹ ਬਹੁਤ ਅਟਰੈਕਟਿਵ ਹੈ। ਹੋਰ ਕਿਸੇ ਵੀ ਕੰਟਰੀ 'ਚ, ਜਿਵੇਂ ਅਸੀਂ ਨਿਊਜ਼ੀਲੈਂਡ ਵੀ ਦੇਖੀਏ ਤਾਂ ਬੈਚਲਰ ਡਿਗਰੀ ਤੋਂ ਬਿਨਾ Post ਗ੍ਰੈਜੂਏਟ Work Permit ਨਹੀਂ ਮਿਲ ਰਿਹਾ। Australia 'ਚ ਬੈਚਲਰ ਡਿਗਰੀ ਤੋਂ ਬਿਨਾ Post ਗ੍ਰੈਜੂਏਟ Work Permit ਨਹੀਂ ਮਿਲ ਰਿਹਾ। ਸੋ ਜੇ ਅਸੀਂ ਕੰਪੈਰੀਜ਼ਨ ਕਰਦੇ ਹਾਂ ਤਾਂ Canada ਹੱਲੇ ਵੀ ਸਾਰਿਆਂ ਤੋਂ ਅਟਰੈਕਟਿਵ ਲੋਕੇਸ਼ਨ ਹੈ। ਔਰ ਜਿਹੜੇ Canada ਦੀ PR ਪਲਾਨਸ ਹੈਗੇ ਆ, ਉਹ ਵੀ ਬਹੁਤ ਬੈਟਰ ਹੈ ਅਦਰ ਕੰਟਰੀਜ਼ ਤੋਂ, because settlement ਹੋਣ ਲਈ ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ Canada ਦਾ ਪਾਸਪੋਰਟ ਲੈ ਕੇ ਤੁਸੀਂ USA 'ਚ ਕੰਮ ਕਰ ਸਕਦੇ ਹੋ। ਤੁਸੀਂ ਅੱਜ ਕਹਿੰਦੇ ਹੋ ਕਿ ਮੈਂ USA ਜਾਣਾ, ਪਰ USA ਦਾ ਪਾਸਪੋਰਟ ਲੈਣ ਨੂੰ 20 ਤੋਂ 25 ਸਾਲ ਲੱਗ ਜਾਣੇ ਆ। ਸੋ ਆਪਾਂ Canada ਦਾ ਪਾਸਪੋਰਟ 6 ਤੋਂ 7 ਸਾਲ 'ਚ ਲੈ ਕੇ USA 'ਚ ਫੇਰ ਕੰਮ ਕਰ ਸਕਦੇ ਹਾਂ। ਕਿਸੇ ਵੀ ਬਹੁਤ ਸਾਰੇ ਕੰਟਰੀਜ਼ 'ਚ ਆਪਾਂ ਕੰਮ ਕਰ ਸਕਦੇ ਹਾਂ। ਤੁਹਾਨੂੰ 160 ਕੰਟਰੀਜ਼ 'ਚ ਵੀਜ਼ਾ ਨਹੀਂ ਚਾਹੀਦਾ ਹੋਏਗਾ। ਸੋ ਮੈਨੂੰ ਲੱਗਦਾ ਕਿ ਇੱਕੋ ਬਹੁਤ ਹੀ ਅਟਰੈਕਸ਼ਨ ਹੈਗੀ ਹੈ ਜਿਹੜੀ ਹੱਲੇ ਵੀ Canada ਨਹੀਂ, ਸਾਰੇ Canada ਦੇ ਕੰਪੈਰੀਜ਼ਨ 'ਚ ਨਹੀਂ ਆ ਸਕਦੇ। ਸੋ ਬਹੁਤ ਅਫੋਰਡੇਬਲ ਹੈ ਔਰ attraction is still there, but student, you need to choose right courses. ਜੇ ਤੁਸੀਂ ਸਕਿਲਡ ਰਿਲੇਟਡ ਕੋਰਸਸ ਚੂਜ਼ ਕਰੋਗੇ ਤਾਂ ਤੁਹਾਨੂੰ Canada 'ਚ PR ਵੀ ਮਿਲੇਗੀ, ਪਾਸਪੋਰਟ ਵੀ ਮਿਲੇਗਾ, ਪੈਸੇ ਵੀ ਮਿਲਣਗੇ।
ਚਲੋ, ਬੜੀ ਇੰਪੋਰਟੈਂਟ ਇਨਫੋਰਮੇਸ਼ਨ ਦਿੱਤੀ ਹੈ ਕਿ ਕੈਨੇਡੀਅਨ ਪਾਸਪੋਰਟ ਦੇ ਨਾਲ 160 ਮੁਲਕਾਂ ਦੇ ਵਿੱਚ ਤੁਹਾਡਾ ਐਕਸੈਸ ਸਿੱਧੇ ਤੌਰ ਦੇ ਉੱਤੇ, ਇਹ ਬਹੁਤ ਵੱਡੀ ਗੱਲ ਹੈ। 90413 90412। ਤੁਸੀਂ ਮਈ ਔਰ ਸਤੰਬਰ ਲਈ, ਜਸਮੀਤ ਜੀ ਨੇ ਦੱਸਿਆ ਕਿ 20% ਸੀਟਾਂ ਮਈ ਦੀਆਂ ਹਜੇ ਵੀ ਅਵੇਲੇਬਲ ਨੇ ਤੇ ਉਸ ਤੋਂ ਬਾਅਦ ਸਤੰਬਰ। 90413 90412 ਤੇ ਸੰਪਰਕ ਕਰੋ, ਈਮੇਲ ਕਰੋ info@landmarkimmigration.com। ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ, thank you.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.